ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਦਿੱਤਾ ਵੱਡਾ ਬਿਆਨ। ਬੀਬੀ ਜਗੀਰ ਕੌਰ ਵੱਲੋਂ ਇਹ ਸ਼ਰਾਬ ਦਾ ਗੋਰਖ ਧੰਦਾ ਇੱਕ ਸਿਆਸੀ ਸਰਪ੍ਰਸਤੀ ਦੇ ਹੇਠ ਚੱਲ ਰਿਹਾ ਹੈ, ਉਹ ਲੀਡਰ ਚਲਾ ਰਿਹਾ ਹੈ ਪਿਛਲੇ ਲੰਬੇ ਸਮੇਂ ਤੋਂ। ਇਸ ਦੇ ਬਾਰੇ ਉਹਨਾਂ ਨੇ ਇਹ ਮੀਡੀਆ ਦੇ ਉੱਪਰ ਆ ਕੇ ਜਾਣਕਾਰੀ ਦਿੱਤੀ ਹੈ। ਉਹ ਕਿਹੜਾ ਲੀਡਰ ਹੈ, Akali dal ਪਾਰਟੀ ਦਾ ਹੈ, ਕਾਂਗਰਸ ਪਾਰਟੀ ਦਾ ਹੈ ਜਾਂ ਝਾੜੂ ਵਾਲੀ ਪਾਰਟੀ ਦਾ ਹੈ, ਉਸ ਦੇ ਬਾਰੇ ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਜ਼ਹਿਰੀਲੀ ਸ਼ਰਾਬ ਜਿਸ ਦੇ ਨਾਲ ਸੰਗਰੂਰ 'ਚ ਮੌਤਾਂ ਹੁੰਦੀਆਂ ਨੇ, ਗੁਰਦਾਸਪੁਰ 'ਚ ਹੁੰਦੀਆਂ ਨੇ ਅਤੇ ਇੱਥੇ ਮਾਝੇ ਵਿੱਚ ਅੰਮ੍ਰਿਤਸਰ 'ਚ ਹੁੰਦੀਆਂ ਨੇ, ਇਹ ਬਹੁਤ ਵੱਡਾ ਇਸ ਦੇ ਪਿੱਛੇ ਇੱਕ ਤੱਥ ਛੁਪਿਆ ਹੋਇਆ, ਜੋ ਬੀਬੀ ਜਗੀਰ ਕੌਰ ਨੇ ਸਾਰੇ ਖੁਲਾਸੇ ਕਰ ਦਿੱਤੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਬੀਬੀ ਜਗੀਰ ਕੌਰ। ਸ਼੍ਰੋਮਣੀ Akali dal ਨਾਲ ਇਹਨਾਂ ਦੀ ਜੋ ਦੂਰੀਆਂ ਵਧੀਆਂ ਹੋਈਆਂ ਨੇ, ਪੰਜ ਮੈਂਬਰੀ ਕਮੇਟੀ ਦੇ ਵੱਲ ਇਹ ਜਾ ਕੇ ਸ਼੍ਰੋਮਣੀ Akali dal ਨੂੰ ਮਜ਼ਬੂਤ ਕਰਨ ਲਈ ਤੁਰੇ ਹੋਏ ਨੇ। ਪੂਰੇ punjab ਵਿੱਚ Akali dal ਦੀ ਭਰਤੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਲ ਭਾਵੇਂ ਇਹਨਾਂ ਦੀ ਕੋਈ ਵੀ ਨੋਕ ਝੋਕ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਇਹ ਪ੍ਰਧਾਨ ਦੇ ਅਹੁਦੇ ਤੋਂ ਸਵੀਕਾਰ ਨਹੀਂ ਕਰਦੇ ਔਰ Akali dal ਪਾਰਟੀ ਨੂੰ ਮਜ਼ਬੂਤ ਕਰਨਾ ਇਹ ਤੁਰੇ ਹੋਏ ਨੇ। ਦੂਸਰੇ ਪਾਸੇ ਰਾਜਨੀਤੀ ਦੇ ਵਿੱਚ ਵੀ ਬੀਬੀ ਜਗੀਰ ਕੌਰ ਜੋ ਦੁਆਬੇ ਏਰੀਏ ਦੇ ਵਿੱਚ ਔਰ ਮਾਝੇ ਏਰੀਏ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਆਧਾਰ ਹੈ। ਮਾਲਵੇ ਵਿੱਚ ਤਾਂ ਬਹੁਤ ਘੱਟ ਹੈ ਬੀਬੀ ਜਗੀਰ ਕੌਰ ਇੱਧਰ ਵਿਚਰਦੇ ਨਹੀਂ, ਮਾਝੇ ਅਤੇ ਦੁਆਬੇ ਦੇ ਵਿੱਚ ਇਹਨਾਂ ਦਾ ਲੋਕਾਂ ਦੇ ਨਾਲ ਮੇਲ ਜੋਲ ਕਾਫੀ ਜ਼ਿਆਦਾ ਹੈ। ਸੋ ਬੀਬੀ ਜਗੀਰ ਕੌਰ ਨੇ ਜੋ ਮਜੀਠਾ ਹਲਕੇ ਵਿੱਚ ਇਹ ਤੇਈ ਮੌਤਾਂ ਹੋਈਆਂ ਨੇ, ਉਸ ਦੇ ਉੱਪਰ ਦੁੱਖ ਵੀ ਜ਼ਾਹਿਰ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਗੋਰਖ ਧੰਦਾ ਜਿਹੜਾ ਹੈ ਇਹ ਸਿਆਸੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ। ਉਹ ਸਿਆਸੀ ਸਰਪ੍ਰਸਤੀ ਕਿਸ ਦੀ ਹੈ, ਉਹ ਕਿਹੜਾ ਲੀਡਰ ਹੈ ਜਿਹੜਾ ਇਸ ਨੂੰ ਚਲਾ ਰਿਹਾ ਹੈ? ਉਹਨਾਂ ਨੇ ਕਿਹਾ ਕਿ ਅੱਜ ਦਾ ਨਹੀਂ, ਇਹ ਪਿਛਲੇ ਕਾਫੀ ਸਮੇਂ ਤੋਂ ਪੂਰਾ ਮਾਝੇ ਦੇ ਵਿੱਚ ਪ੍ਰਫੁੱਲਤ ਹੈ। ਭਾਵੇਂ ਅਕਾਲੀ ਸਰਕਾਰ ਸੀ ਅਤੇ ਭਾਵੇਂ ਕਾਂਗਰਸ ਸਰਕਾਰ ਸੀ, ਇਹ ਉਦੋਂ ਦਾ ਚੱਲਿਆ ਹੋਇਆ। ਸਿਰਫ ਅਤੇ ਸਿਰਫ ਜਦੋਂ ਸਰਕਾਰ ਬਦਲਦੀ ਹੈ, ਇਹ ਧੰਦਾ ਚਲਾਉਣ ਵਾਲੇ ਲੋਕ ਉਹਨਾਂ ਸਰਕਾਰਾਂ ਦੇ ਨਾਲ ਨੇੜਤਾ ਪਾ ਲੈਂਦੇ ਨੇ। ਜਿਸ ਦੀ ਸਰਕਾਰ ਆਉਂਦੀ ਹੈ, ਇਹਨਾਂ ਧੰਦਾ ਕਰਨ ਵਾਲਿਆਂ ਦਾ ਉਹਨਾਂ ਦੀਆਂ ਗੱਡੀਆਂ ਦੇ ਨਾਲ ਚਲੇ ਜਾਂਦੇ ਨੇ, ਉਹਨਾਂ ਦੀਆਂ ਗੱਡੀਆਂ 'ਚ ਬੈਠ ਜਾਂਦੇ ਨੇ ਅਤੇ ਇਹ ਆਪਣਾ ਧੰਦਾ ਲਗਾਤਾਰ ਚਲਾਈ ਰੱਖਦੇ ਨੇ। ਜਿਹੜਾ ਅਕਾਲੀ ਸਰਕਾਰ ਸਮੇਂ ਸੀ ਉਹੀ ਹੁਣ ਹੋ ਰਿਹਾ, ਕਾਂਗਰਸ ਸਰਕਾਰ ਸਮੇਂ ਸੀ ਉਹੀ ਹੁਣ ਹੋ ਰਿਹਾ। ਔਰ ਉਹਨਾਂ ਨੇ ਕਿਹਾ ਕਿ ਜੋ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਦਾਅਵੇ ਕਰ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, punjab ਵਿੱਚੋਂ ਨਸ਼ੇ ਖਤਮ ਹੋ ਗਏ ਨੇ, ਮਈ ਦਾ ਮਹੀਨਾ ਜੋ ਲਾਸਟ ਇਕੱਤੀ ਮਈ ਤੱਕ ਜਿਹੜਾ ਨਸ਼ੇ ਮੁਕਤ ਕਰ ਦਿੱਤਾ ਜਾਵੇਗਾ ਪੰਜਾਬ, ਉਹ ਅੱਜ ਸਾਰੀ ਫੂਕ ਨਿਕਲ ਗਈ ਹੈ ਆਮ ਆਦਮੀ ਪਾਰਟੀ ਦੀ, ਜਿਸ ਨਾਲ ਤੇਈ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ। ਗਰੀਬ ਲੋਕਾਂ ਦੀ ਜਾਨ ਲੈਣ ਨਾਲ ਜਿਹੜੇ ਰਸੂਖਵਾਨ ਲੀਡਰ ਨੇ, ਜਿਹੜੇ ਵੱਡੇ ਲੋਕ ਨੇ, ਉਹ ਅੱਜ ਵੀ ਇਹ ਧੰਦੇ ਨੂੰ ਦੋ ਚਾਰ ਦਿਨ ਵਾਸਤੇ ਬੰਦ ਕਰਨਗੇ, ਉਸ ਤੋਂ ਬਾਅਦ ਫਿਰ ਇਹ ਲਗਾਤਾਰ ਜਾਰੀ ਹੋਵੇਗਾ। ਸੋ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇੱਕ ਪਾਸੇ ਬਹੁਤ ਵੱਡੀ ਮੁਹਿੰਮ ਲੈ ਕੇ ਚੱਲੀ ਹੋਈ ਹੈ, ਪਰ ਜੋ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਜਿਹੇ ਧੰਦੇ ਚੱਲ ਰਹੇ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾਵੇਗਾ? ਸੋ ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਹੜੇ ਦਸ ਲੋਕ ਅਜੇ ਵੀ ਜੇਰੇ ਇਲਾਜ ਹਨ, ਉਹਨਾਂ ਦਾ ਇਲਾਜ ਪੰਜਾਬ ਸਰਕਾਰ ਕਰਵਾਵੇ ਅਤੇ ਪੀੜਤ ਪਰਿਵਾਰਾਂ ਨੂੰ ਪ੍ਰਤੀ ਵਿਅਕਤੀ ਪੱਚੀ ਲੱਖ ਰੁਪਏ ਦੀ ਮਾਲੀ ਸਹਾਇਤਾ ਦੇਵੇ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਵੇ। ਜਿਹੜੀ ਜ਼ਹਿਰੀਲੀ ਸ਼ਰਾਬ ਕਾਰਨ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ, ਸੰਗਰੂਰ ਪਿਛਲੇ ਸਮੇਂ ਦੌਰਾਨ ਮੌਤਾਂ ਹੋਈਆਂ ਨੇ, ਉਹਨਾਂ ਦੀ ਵੀ ਜਾਂਚ ਕਰਵਾਈ ਜਾਵੇ, ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਭਾਵੇਂ S S P, D S P, S H O suspend ਕਰ ਦਿੱਤੇ ਜਾਂਦੇ ਨੇ, ਐਕਸਾਈਜ਼ ਵਿਭਾਗ ਦੇ ਅਫਸਰ ਸਸਪੈਂਡ ਕਰ ਦਿੱਤੇ ਜਾਂਦੇ ਨੇ, ਪਰ ਉਹ ਸਸਪੈਂਡ ਕਰਨ ਨਾਲ ਇਹ ਧੰਦੇ ਨਹੀਂ ਰੁਕਣੇ, ਇਹ ਕੋਈ ਐਕਸ਼ਨ ਲੈਣਾ ਪਵੇਗਾ ਪੰਜਾਬ ਦੇ ਵਿੱਚ। ਸੋ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਦੇ ਉੱਪਰ ਉਹਨਾਂ ਨੇ ਇਹ ਆਸ ਕੀਤੀ ਹੈ ਕਿ ਇਹਦੇ ਉੱਪਰ ਇੱਕ ਟੀਮ ਬਿਠਾਈ ਜਾਵੇ ਔਰ ਇਸ ਦੀ ਜਾਂਚ ਕਰਵਾਈ ਜਾਵੇ ਕਿ ਇਹ ਕਿਹੜਾ ਲੀਡਰ ਹੈ ਜਿਸ ਦੀ ਸ਼ਹਿ ਨਾਲ ਇਹ ਸਭ ਕੁਝ ਹੋ ਰਿਹਾ ਹੈ। ਸੋ ਉਹਨਾਂ ਦਾ ਇਸ਼ਾਰੇ ਇਸ਼ਾਰੇ ਦੇ ਵਿੱਚ ਆਪਣੀ ਹੀ ਪਾਰਟੀ ਵਾਲੇ ਪਾਸੇ ਵੀ ਇਸ਼ਾਰਾ ਸੀ, ਕਾਂਗਰਸ ਪਾਰਟੀ ਵਾਲੇ ਪਾਸੇ ਵੀ ਇਸ਼ਾਰਾ ਸੀ ਔਰ ਉਹਨਾਂ ਦਾ ਝਾੜੂ ਵਾਲੀ ਪਾਰਟੀ ਵਾਲੇ ਪਾਸੇ ਵੀ ਇਸ਼ਾਰਾ ਸੀ ਵੀ ਤਿੰਨੋਂ ਪਾਰਟੀਆਂ ਦੇ ਵਿੱਚ ਇਹ ਲੀਡਰ ਬੈਠੇ ਨੇ। ਇਹ ਜਿਹੜੇ ਗੋਰਖ ਧੰਦਾ ਕਰਨ ਵਾਲੇ ਹੁੰਦੇ ਨੇ, ਉਹ ਇਸੇ ਕਰਕੇ ਸਰਕਾਰਾਂ ਨਾਲ ਰਲਦੇ ਨੇ ਔਰ ਸਰਕਾਰਾਂ ਦੇ ਵਿੱਚ ਉਹ ਵੋਟਾਂ ਦੇ ਖੇ ਹੱਕ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਗੱਡੀਆਂ ਤੋਰਦੇ ਨੇ, ਉਹਨਾਂ ਦੇ ਨਾਲ ਪੈਸੇ ਦੀ ਮਦਦ ਕਰਦੇ ਨੇ ਅਤੇ ਫਿਰ ਉਹ ਆਪਣੇ ਇਹ ਧੰਦੇ ਕਰਦੇ ਨੇ। ਸੋ ਬੀਬੀ ਜਗੀਰ ਕੌਰ ਵੱਲੋਂ ਜੋ ਇਹ ਵੱਡੇ ਇਲਜ਼ਾਮ ਲਾਏ ਗਏ ਨੇ ਸਾਰੀਆਂ ਹੀ ਪਾਰਟੀਆਂ ਦੇ ਉੱਪਰ।